ਲੈ ਵੀ ਮਿੱਤਰੋ, ਐਂ ਕਰਕੇ ਤੁਸੀਂ ਦੇਖ ਸਕਦੇ ਹੋ ਸਾਈਡਾਂ ਤੋਂ ਇਹਨੂੰ ਜਦੋਂ ਖੋਲਣਾ, ਫੋਲਡ ਕਰਨਾ, ਇਸੇ ਤਰ੍ਹਾਂ ਇਹ ਫੋਲਡ ਹੋ ਜਾਂਦਾ ਸਾਈਡਾਂ ਤੋਂ। ਪਿੰਨੇ ਆਪਾਂ ਪੰਜਾਬੀ ਭਾਸ਼ਾ ਦੇ ਵਿੱਚ ਵਿੱਢ ਨੂੰ ਵੰਗਾ ਲਾਉਣੇ ਆ, ਉਸ ਤਰ੍ਹਾਂ ਇਹ ਸਾਈਡ ਤੇ ਵੰਗੇ ਜੇ ਲੱਗ ਜਾਂਦੇ ਆ ਤੇ ਮੰਜਾ ਚਲੋ ਇਸ ਤਰ੍ਹਾਂ ਇਹ ਬਾਈ ਇਕੱਠਾ ਹੋ ਜਾਂਦਾ। ਤੁਸੀਂ ਦੇਖੋ ਇਸ ਤਰ੍ਹਾਂ ਇਕੱਠਾ ਹੋ ਕੇ ਹੋਰ ਵੀ ਤੁਹਾਨੂੰ ਆਪਾਂ ਸਾਰਾ ਇਕੱਠਾ ਕਰਕੇ ਵਿਖਾਵਾਂਗੇ। ਲੈ ਵੀ ਜਿਹੜੀਆਂ ਪਾਸੇ ਤੇ ਲੱਤਾਂ ਪਾਵੇ ਬਣਦੇ ਸੀ, ਉਹ ਵੀ ਸਾਰੇ ਇਕੱਠੇ ਹੋ ਗਏ ਮੰਜੇ ਦੇ, ਤੇ ਉਧਰ ਦੂਜੇ ਪਾਸੇ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਲੈ ਮਿੱਤਰੋ, ਐਂ ਕਰਕੇ ਇਕੱਠਾ ਹੋ ਗਿਆ ਤੇ ਉਸ ਤੋਂ ਬਾਅਦ ਬਾਕੀ ਜਿਹੜਾ ਭਾਗ ਰਹਿ ਗਿਆ ਬਾਈ, ਉਹ ਵੀ ਇਕੱਠਾ ਕਰਕੇ ਵਿਖਾ ਦੇ। ਇਹਨੂੰ ਆਪਾਂ ਥੈਲੇ ਦੇ ਵਿੱਚ ਪਾ ਕੇ ਵਿਖਾਉਣਾ ਵੀ ਇਹ ਹਾਂ ਇਹ ਕਿਵੇਂ ਇਕੱਠਾ ਹੋ ਕੇ ਤੇ ਕਿਵੇਂ ਮੋਢੇ ਤੇ ਰੱਖਿਆ ਜਾਊਗਾ। ਪੁੱਛਦਾ ਸੀ ਵੀ ਆ ਮੋਢੇ ਤੇ ਕੀ ਚੱਕੀ ਆਉਣਾ, ਇਹ ਮੰਜੇ ਦੀ ਸਾਰੀ ਕਹਾਣੀ ਸੀ। ਸਕਦੇ ਹੋ ਜੇ ਬੈਠਣਾ ਪੂਰਾ ਮੂੜਾ ਜਿਹਾ ਰੱਖਣਾ ਹੈ ਬਈ, ਇਕੱਠਾ ਹੋ ਜਾਂਦਾ ਤੇ ਨਾਲ ਰੱਖ ਕੇ ਜਿਵੇਂ ਮਰਜ਼ੀ ਐ ਚੁੱਪ ਕਰਕੇ ਤੁਰ ਜਾਓ, ਭਲਾਂ ਦੀ ਮਗਰ ਟੰਗ ਕੇ ਲੈ ਜਾਓ, ਮੋਟਰਸਾਈਕਲ ਤੇ ਲੈ ਜਾਓ ਤੇ ਖੋਲ ਕੇ ਬਾਈ ਇਹਨੂੰ ਫੇਰ ਤੁਸੀਂ ਐ ਬੈਠ ਸਕਦੇ ਹੋ। ਦੇਖ, ਇਹ ਜਿਹੜੀ ਕੁਰਸੀ ਬਹੁਤ ਸਿਰਾ ਚੀਜ਼ ਆ, ਇਹ ਵੀ ਆਪਾਂ ਤੈਨੂੰ ਸਾਰੀ ਇਕੱਠੀ ਕਰਕੇ ਵਿਖਾਵਾਂਗੇ। ਦੇਖ, ਬਣਦੀ ਹੈ ਗੱਲ, ਫਿਰ ਇਹਨੂੰ ਹੁਣ ਆਪਾਂ ਇਕੱਠੀ ਹੁੰਦੀ ਵਿਖਾ ਦਾਂਗੇ। ਇਹ ਬਈ ਐਂ ਕਰਕੇ ਇਕੱਠੀ ਵੀ ਹੋ ਜੂ, ਰੱਖਣਾ ਬਈ ਇਕੱਠਾ ਹੋ ਜਾਂਦਾ ਤੇ ਨਾਲ ਰੱਖ ਕੇ ਜਿਵੇਂ ਮਰਜ਼ੀ ਐ ਚੁੱਪ ਕਰਕੇ ਤੁਰ ਜਾਓ ਭਲਾਂ ਦੀ ਮਰਜ਼ੀ। ਇਹ ਤੈਨੂੰ ਕੇਪੀ ਜੀਪ ਵਾਲਿਆਂ ਤੋਂ ਮਿਲ ਜੂਗਾ। ਨੰਬਰ ਹੈ ਜਿਹੜਾ ਸਕਰੀਨ ਤੇ ਚੱਲੀ ਜਾਂਦਾ ਤੇ ਇਹਨੂੰ ਵੱਧ ਤੋਂ ਵੱਧ ਫੋਲੋ ਕਰ ਲਓ। ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਰੇਟ ਦੇ ਵਿੱਚ ਮਾਨ ਤਾਨ ਉਹਦਾ ਫੁੱਲ ਕੀਤਾ ਜਾਊਗਾ। ਧੰਨਵਾਦ ਜੀ।